ਇਹ ਵੀ ਤਾਂ ਨਾਲੇ ਇੱਕ ਆ ਜਿਹੜਾ ਵੀਡੀਓ ਬਣਾਉਂਦਾ ਨਾ, ਬਹੁਤ ਤੇਰੀ ਤਾਂ ਕੁੱਟਿਆ ਮੈਨੂੰ, ਬਹੁਤ ਜ਼ਿਆਦਾ ਕੁੱਟਿਆ ਨਾ।
ਰੌਲਾ
ਆ ਦੇਖ ਲਓ ਕੀ ਹਾਲਤ।
ਕੋਈ ਨਿਸ਼ਾਨ ਕੱਪੜੇ ਪਾ। ਮੈਂ ਦਿਹਾੜੀ ਮੰਗੀ ਐ ਤੇ ਜੀ ਦਿਹਾੜੀ ਨੀ ਦਿੱਤੀ ਮੇਰੀ, ਕੱਪੜੇ ਪਾੜ ਤੇ ਮੇਰੇ।
ਕਿਹਨੇ ਦੇਈ ਨਾਮ ਤਾਂ ਦੱਸ, ਕਿਹਨੇ ਦੇਈ?
ਆ ਛੋਟੇ ਨੇ।
ਕਿਹੜਾ?
ਨਾ ਛੋਟਾ ਏ।
ਮਾਮਾ ਦੀ ਫਿਰ ਪਿੰਡ ਆ।
ਪਿੰਡ ਮਮਦੀਪੁਰ ਦਾ ਛੋਟਾ ਏ ਇਹਨੇ।
ਪਾਲਾ ਸਿੰਘ ਦਾ ਮੁੰਡਾ।
ਆ ਦੇਖ ਲਓ ਜੀ, ਆ ਬੰਦਾ ਲੜ
ਬਸ ਉਹ ਕੇ ਮਾਰੇ ਖਿਲਾ ਰਹੀ ਏ।
ਸ਼ਿਵ ਰਹਿ ਗਿਆ ਗੱਲਾਂ ਖਾਲਾ।
ਭਾਂ ਚੱਪਲ ਵੀ ਤੋੜਤੀ ਕਲਾਨਾ।
ਓਏ ਹੱਸੋ ਨਾ ਵੀ ਕਿਆ ਬਣਾਓਗੇ ਪਾੜ ਤੋਂ ਜੀ ਇਹਨੇ ਮੈਂ।
ਆ ਇੱਕੋ ਹੀ ਮੇਰੇ ਕੱਪੜੇ, ਮੈਂ ਦਿਹਾੜੀ ਮੰਗੀ ਏ ਤੇ ਦੇਖੋ ਜੀ ਕੁੱਟਿਆ ਮੈਨੂੰ ਓਏ।
ਆ ਦੇਖੋ ਜੀ, ਲੜ ਪਈ, ਲੜ ਪਏ। ਆ ਦੇਖੋ, ਆ ਦੇਖੋ।
ਆਹ ਜੀ, ਮੇਰੇ ਕੱਪੜੇ ਪਾੜਤੇ ਜੀ, ਮੈਂ ਕੀ ਕਰਾਂ? ਲੋ ਪੈਸੇ ਕੰਮ ਤੈਨੂੰ। ਆ ਕੱਪੜੇ ਪਾੜਤੇ। ਆ ਦੇਖੋ ਜੀ ਕਿੱਥੇ ਦੇ ਝੱਲਾ ਏ।
ਪਾਗਲ ਆ ਗਿਆ।
ਭੈਣ ਕਿੱਧਰ ਨੂੰ ਉਹਦਾ ਗਲ।
ਛੋਟੇ ਦਾ ਹਾਲ, ਛੋਟੇ ਦਾ ਹਾਲ, ਛੋਟਾ ਤਾਂ ਤੈਨੂੰ ਲੱਗਾ।
ਜੀਵ ਅੱਗੇ ਅੱਗੇ ਹੋ ਰਿਹਾ।
ਪੱਟੀਆਂ ਲਟਕ ਰਹੀਆਂ ਨੇ ਪਿੱਛੇ ਦਾ ਜਿੱਕਣ ਉਹਨੇ ਬਤਾਲ ਪਾਚ।
ਫੜ ਲੈ, ਫੜ ਲੈ। ਉਹ ਪਿੱਛੇ ਦੇ ਪਾੜ, ਉਹਦਾ ਗਦਾਮ ਏ।
ਮੂਹਰੇ ਤਾਂ ਤੂੜੀ ਪੈਣੀ ਤੇ ਕੰਡ ਪਾਊਗੀ।
ਪਿੱਛੇ ਵਾਲੀ ਪਾੜਨੀ ਦੀ।
ਐ ਕੱਪੜੇ ਨਾ ਚੜ।
ਮਰ ਗਿਆ ਤਾਂ ਨੰਗੇ ਕਰਤਾ ਮਰ।
ਦੱਸ ਕੁਛ ਹੈ?
ਹਾਂ, ਥੱਲੇ ਹੀ ਪਾੜੋ।
ਗਰਾਮ ਚੂਹੇ।
ਚਾਹ ਪਤਾ, ਚਾਹ ਪਤਾ।
ਆ ਮੇਰੇ ਕੱਪੜੇ ਦੇਖੋ ਜੀ, ਆ ਦੇਖੋ, ਆ ਦੇਖੋ।
ਗਲ ਚ ਲਟਕਾ ਲਾ ਓਏ।
ਆ ਦੇਖੋ ਜੀ।
ਪਾਗਲ ਆ ਗਿਆ।
ਦੇਖੋ।
ਦੂਆ ਏ।
ਮੈਂ ਦੱਬਣੇ ਬਾਤ ਠੀਕ ਆ।
ਟੁੱਟਣ ਨਾ ਜਾਵੇ। ਓਏ
ਨਾ ਠੀਕ ਆ, ਦੱਬੇ ਜਾਊਗਾ।
ਉਹਦੇ ਵਾਲਾ ਝਿੰਜਣ ਜੀ ਵਾਲਾ।
ਮੈਂ ਤਾਂ ਲੱਗਿਆ ਨਹਾਉਣ, ਮੇਰੇ ਕੱਪੜੇ ਪਾੜ ਤੇ ਮੈਂ।
ਵਿੱਕੀ ਪੜ ਲੈ ਭੈਣ ਜੋ ਹੱਦ।
ਘਰਾਂ ਕਲੇਸ਼ ਕਰੂੰਗਾ ਤਾਂ ਇੱਥੇ ਬਾਹਾਂ ਬੂਹਾਂ ਵੱਢਦਾ ਆਪਣੀਆਂ, ਲੱਤਾਂ ਲੁੱਤਾਂ ਛਿੱਲਦਾ ਵੀ ਇਹਨਾਂ ਨੇ
ਜਾ ਛੋਟੇ ਤਾਂ ਹੋ ਲਿਆ ਕੰਮ।
ਆ ਦੇਖੋ ਲੋ ਰੇ।
ਕੱਢਦੇ ਹੋਣਗੇ ਭੈਣ ਚੋਦ, ਘੱਗਰਾ ਹੀ ਬਣਾਇਆ ਆ ਵੀ ਤੋੜ ਦੇ।
ਨਾ ਨਾ, ਗਦਾਮ ਨਹੀਂ ਤੋੜਨੇ।
ਫਰਾਕ। ਫਰਾਕ ਬਾਈ ਵੀ ਮਰ ਗਿਆ।
ਉਰੇ ਆ ਕਹਿੰਦਾ ਟੇਪੀ ਲਾ ਦੇ
ਬੰਨ ਲਾ, ਉਹ ਬੰਨ ਲਾ। ਇਹ ਨਵਾਂ ਟ੍ਰੈਂਡ ਆ ਗਿਆ ਇਹ ਬਾਈ, ਅਸੀਂ ਨਵੀਂ ਪ੍ਰੋਡਕਟ ਲੈ ਕੇ ਆਂਦਾ। ਲਾ ਚੱਲ।
ਨਾ।
ਵਿੱਚ ਹੋ ਗਏ।
ਚੱਲ।
ਪਾ ਦੇਣੀ ਆ।
ਕਰਨਾ ਪੰਗੇ ਲੈਣਾ ਕੱਪੜਿਆਂ ਨਾਲ ਪੈ ਤਾਂ ਤੈਨੇ ਕਰੀ ਸਵੇਰੇ ਨਾ।
ਕਿਹਨੇ?
ਇਹਨੇ ਕਰੀ ਆ।
ਮੈਂ ਨਾ।
ਇਹਨੇ ਕਰੀ।
ਕਿਹਨੇ ਪਾੜੀ ਆ?
ਤੈਨੇ।
ਇਹਨੇ।
ਮਹਾ ਬੋਦੀ ਹੋ ਗਈ ਨਾ ਭੈਣ ਜਮਾ।
ਮੈਂ ਚਾਹ।
ਇਹਨੇ ਜ਼ਿਆਦਾ ਖਿੱਚੀ ਆ ਇਹਨੇ।
ਮੈਂ ਕੋਈ ਨਹੀਂ ਖਿੱਚੀ, ਮੇਰੇ ਨਾਲ ਕਰੀ ਛੋਟੇ ਨੇ ਚੋੜ ਕੇ ਨਾ।
ਓ ਹੈਲੋ।
ਕਿਆ?
ਪਹਿਲਾਂ ਕੌਣ ਪਾੜ ਕੇ ਗਿਆ?
ਉਹ ਸਾਲੀ ਖਿਸਕ ਗਈ ਤਾਂ ਜਾਣਾ ਜਾਣੀ ਖਿੱਚਤੀ।
ਉਹ ਮੈਂ ਕਿੱਥੇ ਖਿੱਚੀ?
ਚਲੋ ਫਿਰ।
ਰੱਜੇ ਓ ਰੱਜੇ, ਆ ਗਲਾਸ ਧੋ ਕੇ ਦੇ ਜਾ,
ਜਾਂ ਠੰਡ ਆਉਂਦੀ ਐ ਜੀ, ਚਪੜ ਕਰ ਲੈਂਦੇ ਠੰਡ ਨੂੰ।
ਹਾਂ ਉਹ
ਉਹਦਾ ਉੱਥੇ ਫੜਾ ਦੇ।
ਅਲੂ ਜਾ ਪਾਣੀ ਮਾਰ ਕੇ।
ਹਾਂ,
ਮੈਂ ਤਾਂ ਭਈਏ ਭਈਏ।
ਤੈਨੂੰ ਕਾਫੀ ਪਤਾ ਨਾ।
ਰੀ ਮਿਸਟੀਰੀਓ ਮਾਰਦਾ ਨੇ ਪੱਲੇ ਜੇ
ਸਾਰੇ ਪੜ।
ਇਹਦੇ ਪੜ ਗੁਰਪ੍ਰੀਤ ਉਰੇ ਰਹਿ ਗਿਆ
ਤੇਰੇ ਵਾਲੀ ਵੀ ਪਾੜ ਹੁਣ ਪਹਿਲਾਂ। ਸਾਫ ਆ ਕਿੱਥੇ ਆ?
ਲਾ ਆ ਗਲਾ।
ਆ ਗਲ ਜੇ ਕੋਲੋਂ ਖਰਾਬ ਹੋਈ ਵੀ ਆ। ਆ ਦੇਖ ਮੋਰੀ ਹੋਈ ਵੀ ਚੰਗਾ। ਆ ਦੇਖ, ਇਹ ਦੇਖੀ, ਇੱਧਰ ਤਾਂ ਦੇਖ, ਆ ਦੇਖ ਕੱਚ ਕੋਲ ਦੇਖ।
ਹੁਣ ਚੱਲੂ ਨਾ ਕੋਣ ਆ ਗਈ।
ਅੱਜ ਤਾਂ ਭਾਈ ਚਬਾੜ ਨਹੀਂ ਕਰਦੇ, ਜਿਹੜੇ ਕਰਦੇ ਉਹਨਾਂ ਤੋਂ ਸ਼ਿਕਾਇਤ।
ਮੈਂ ਤੇ ਆ ਰਹਿ ਗਿਆ ਆਪਣੇ ਚ।
ਪਾੜ ਦੇ।
ਮੈਂ ਤਾਂ ਤੁਹਾਨੂੰ ਚਾਰ ਨਹੀਂ 50
ਰਾਜੇ।
ਆਪਾਂ ਇਹਨੂੰ ਮੈਂ ਤਾਂ ਚੱਪਲ ਵੀ ਤੋੜਤੀ।
ਨਹੀਂ ਕਿਹਾ, ਮੇਰੇ ਗਿਆ ਜੀ ਪਾੜ ਦਿੱਤੇ।
ਬਾ ਵਿੱਚ ਤਾਂ ਪਈ ਰਹਿਣ ਦੇ ਗਲ ਦੇ।
ਹਾਂ, ਅੰਤਿਮ ਗਲਾਸ ਦੇ ਕੇ ਜਾ ਉਰੇ ਉਹਨਾਂ ਨੇ।
ਉਹ ਚਲੋ ਯਾਰ, ਧੁੱਪ ਨਿਕਲਣ ਲੱਗ ਰਹੀ ਆ, ਉਹ ਦੇਖ। ਚੌੜ ਨਾ ਕਰੀ ਓਏ, ਧੁੱਪ ਨਿਕਲ ਰਹੀ ਆ।
ਬਸ ਕਰ।
ਚੱਲ
ਓ ਵੀਰੇ,
ਆਹੀ ਤੇ।
ਕੱਢ ਦੇ ਹੁਣ ਤੂੰ ਵੀ।
ਧੁੱਪ ਨਿਕਲ ਰਹੀ ਆ, ਚੱਲ।
ਹੁਣ ਨਾਲੇ ਤਿੰਨੇ ਤੜਫੂਗੇ,
ਧੁੱਪ ਨਿਕਲ ਰਹੀ ਆ, ਚੱਲ ਭਰੀਏ ਭੂੰਗ।
ਤਿੰਨੇ ਤੜਫ।
ਚਲੋ ਯਾਰ, ਜੇ ਪੱਲੀ ਭੇਜਣੀ ਹੁਣ ਜੱਸੀ, ਮੈਂ ਤਾਂ ਤਾਂ ਹੀ ਚੜੂੰਗੀ ਉੱਪਰ।
ਚਲੋ।
ਉਹ ਪਹਿਲਾਂ ਪੱਲੀ ਰਖਾ ਹੇਠ, ਉਹ ਪਹਿਲਾਂ ਪੱਲੀਆਂ ਰੱਖਣੀਆਂ ਹੇਠ ਦੋ।
ਗੱਲ ਸੁਣ, ਚੱਲ ਤਾਂ ਪੜਵਾ ਤਾਂ ਲਈਏ ਤਿੰਨਾਂ ਨੇ, ਤੜਫੂਗੇ ਤਿੰਨੇ।
ਰੁਕ ਜਾਓ, ਐ ਮਾਰਦੇ ਆ ਸਾਰੇ,
ਆ ਕੀ ਹੋ ਗਿਆ?
ਮੈਂ ਕਹਿੰਦਾ ਵੀ ਮੈਂ ਤਾਂ ਕੁੱਟਿਆ ਇਹਨੂੰ।
ਐ ਉੱਪਰ ਨੂੰ ਘੇਰਾਂਗੇ।
ਇਹ ਕੀ ਹੋ ਗਿਆ?
ਆ ਦੇਖ।
ਉਹ ਇਹਦਾ ਧਾਫੜ ਜਾ ਹੋ ਗਿਆ
ਮੈਂ ਕਿਹਾ ਮੈਂ ਤਾਂ ਲਟੇਰੇ ਪੈ ਗਏ ਤੇ ਅੱਜ।
ਹੀਪ ਆਇਆ ਵਿੱਕੀ, ਹੀਪ ਹੀਪ ਹੁਰਰੇ।
ਓਏ।
ਆਏ।